ਕੰਜਰ ਨੇ ਮਾਰਿਆ ਬੜੀ ਬੇਰਹਿਮੀ ਨਾਲ ਏ।
ਕੋਈ ਨਹੀਂ, ਜਿਵੇਂ ਭਈਏ ਨੇ ਬੱਚੇ ਨੂੰ ਮਾਰਿਆ ਨਾ, ਆਪਾਂ ਵੀ ਉਵੇਂ ਸਾਲੇ ਨੂੰ ਮਾਰਨਾ।
ਕੀ ਗੱਲ ਹੋ ਗਈ ਅੱਜ? ਕਿਵੇਂ ਸਰਪੰਚ ਸਾਰੇ ਪਿੰਡ ਵਾਲਿਆਂ ਨਾਲ ਫਿਰਦਾ? ਨਾਲੇ ਚੱਲੇ ਕਿੱਥੇ ਜੇ?
ਜਾਣਾ ਕਿੱਥੇ ਨੰਬਰਦਾਰ ਸਾਹਿਬ, ਗੱਲ ਬਹੁਤ ਮਾੜੀ ਹੋ ਗਈ।
ਮਾੜੀ ਕੀ ਗੱਲ ਹੋ ਗਈ?
ਭਈਆਂ ਨੇ ਸਰਪੰਚ ਦੇ ਭਤੀਜੇ ਨੂੰ ਮਾਰਤਾ।
ਓਏ, ਉਹ ਤੋਂ ਕੀ ਭਾਲਦੇ ਸੀ ਜਵਾਕ ਤੋਂ?
ਨੰਬਰਦਾਰ, ਮਾਰ ਕੇ ਸੁੱਟ ਵੀ ਆਪਣੀ ਕੱਸੀ ਕੋਲੇ ਦਿੱਤਾ।
ਚਲੋ ਮੈਂ ਵੀ ਚਲੋ ਮੈਂ ਵੀ ਚੱਲਦਾ।
ਅਸੀਂ ਤੇ ਉੱਥੇ ਚੱਲੇ ਆਂ।
ਆ ਜਾਓ, ਆ ਜਾਓ ਨੰਬਰਦਾਰ ਸਾਹਿਬ।
ਆ ਜਾਓ ਸਰਪੰਚ ਸਾਹਿਬ, ਆ ਪਿਆ, ਆ ਪਿਆ ਸਰਪੰਚ ਸਾਹਿਬ।
ਨਹੀਂ ਪੁੱਤ ਨਹੀਂ, ਤੂੰ ਨਹੀਂ ਮਰ ਸਕਦਾ ਪੁੱਤ, ਤੂੰ ਨਹੀਂ ਮਰ ਸਕਦਾ। ਤੂੰ ਤਾਂ ਖੇਡਾਂ ਦੇ ਵਿੱਚ ਸਾਡਾ ਨਾਮ ਰੋਸ਼ਨ ਕਰਨਾ ਸੀ। ਤੂੰ ਤਾਂ ਓਲੰਪਿਕ ਖੇਡਣਾ ਸੀ ਪੁੱਤਰਾ, ਨਿੱਤ ਗਰਾਊਂਡ ਜਾਂਦਾ ਸੀ ਪੁੱਤਰਾ। ਮੈਂ ਆਪਣੀ ਝੂਠੀ ਚੌਧਰ ਦੀ ਖਾਤਰ ਪਿੰਡ 'ਚ ਖੂਹ ਪੱਟਦਾ ਰਿਹਾ। ਮੈਨੂੰ ਚਿੱਤ ਚੇਤਾ ਵੀ ਨਹੀਂ ਸੀ ਇਹਨਾਂ ਖੂਹ ਦੇ ਵਿੱਚ ਮੇਰੇ ਆਪਣੇ ਵੀ ਡਿੱਗ ਪੈਣਗੇ ਪੁੱਤਰਾ, ਮੇਰੇ ਆਪਣੇ ਵੀ ਡਿੱਗ ਪੈਣਗੇ।
ਸਰਪੰਚਾ, ਇਹ ਵੇਲਾ ਹੁਣ ਰੋਣ ਧੋਣ ਦਾ ਨਹੀਂ, ਕੁਝ ਕਰਨਾ ਪੈਣਾ।
ਪਰ ਕਰਨਾ ਕੀ ਆ?
ਕਰਨਾ ਕੁਛ ਨਹੀਂ, ਬਸ ਚੱਕ ਕੇ ਇੱਥੇ ਭਈਏ ਨੂੰ ਲਿਆਉਣੇ ਆ, ਮਾਰਦੇ ਆ ਉਹਨੂੰ ਵੀ ਉੱਥੋਂ।
ਪਰ ਉਹ ਭਈਆ ਮਿਲੂਗਾ ਕਿੱਥੇ?
ਉਹ ਸਰਪੰਚ ਦੀ ਮੋਟਰ ਤੇ ਬੈਠੇ ਆ ਸਾਰੇ।
ਚੱਲ ਸਰਪੰਚਾ, ਮੁੰਡੇ ਦਾ ਸੰਸਕਾਰ ਬਾਅਦ ਹੀ ਕਰਾਂਗੇ, ਪਹਿਲਾਂ ਭਈਏ ਨੂੰ ਵੀ ਲਿਆ ਕੇ ਇੱਥੇ ਮਾਰੀਏ, ਭਈਏ ਨੂੰ ਵੀ ਲਿਆ ਕੇ ਇੱਥੇ ਮਾਰੀਏ।
ਹੌਸਲਾ ਰੱਖ ਸਰਪੰਚਾ, ਹੌਸਲਾ।
ਲੈ ਸਰਪੰਚ ਸਾਹਿਬ, ਮੈਂ ਵੇਖਦਾ ਅੰਦਰੋਂ ਲਿਆਉਣਾ ਧੂਹ ਕੇ ਉਹਨੂੰ, ਅੰਦਰ ਹੀ ਹੋਊਗਾ। ਅੰਦਰ ਤੇ ਹੈ ਨਹੀਂ ਸਰਪੰਚ ਸਾਹਿਬ, ਕੱਲਾ ਸਮਾਨ ਹੀ ਆ।
ਲੱਭ ਕੇ ਛੱਡਾਂਗੇ ਸਰਪੰਚਾ, ਭਾਵੇਂ ਪਤਾਲ 'ਚ ਚਲੇ ਜਾਣ, ਛੱਡਦੇ ਨਹੀਂ।
ਸਰਪੰਚਾ, ਤੈਨੂੰ ਤਾਂ ਪਤਾ ਹੋਊ ਕਿੱਥੋਂ ਦੇ ਆ ਉਹ, ਕਿਹੜੀ ਸਟੇਟ ਦੇ ਰਹਿਣ ਵਾਲੇ ਆ।
ਨਹੀਂ ਬਾਈ, ਮੈਨੂੰ ਨਹੀਂ ਪਤਾ। ਬੇਸ਼ੱਕ 15 ਸਾਲ ਹੋ ਗਏ ਰਹਿੰਦਿਆਂ ਨੂੰ, ਨਾ ਤਾਂ ਕਦੇ ਮੈਂ ਪੁੱਛਿਆ ਉਹਨਾਂ ਨੂੰ ਕਿੱਥੋਂ ਦੇ ਆ ਤੇ ਨਾ ਕਦੇ ਉਹਨਾਂ ਨੇ ਦੱਸਿਆ ਉਹ ਕਿੱਥੋਂ ਦੇ ਆ।
ਮੈਂ ਦੇਖਦਾ ਸਮਾਨ 'ਚ ਕੋਈ ਨਾ ਕੋਈ ਤੇ ਸਬੂਤ ਹੋਊਗਾ ਉਹਨਾਂ ਦਾ, ਕੋਈ ਨਾ ਕੋਈ ਪ੍ਰੂਫ ਤੇ ਹੋਊਗਾ ਹੀ।
ਆਹ ਪਿਆ ਰਾਸ਼ਨ ਕਾਰਡ ਵਾਲਾ।
ਰਾਸ਼ਨ ਕਾਰਡ ਦੇ ਵਿੱਚ ਦੇਖਦਾ, ਉਹ ਇਹਦੇ ਤੇ ਤਾਂ ਸਰਪੰਚ ਦੇ ਘਰ ਦਾ ਐਡਰੈਸ ਦਿੱਤਾ ਹੋਇਆ ਹੈ।
ਆਧਾਰ ਕਾਰਡ ਵੀ ਵੇਖ ਲਾ।
ਆਧਾਰ ਕਾਰਡ ਵੀ ਵੇਖਦਾ। ਸਰਪੰਚਾ, ਆਧਾਰ ਕਾਰਡ ਤੇ ਵੀ ਤੇਰੇ ਘਰ ਦਾ ਐਡਰੈਸ ਹੈ।
ਇਹ ਕੰਡੇ ਸਾਰੇ ਮੈਂ ਹੀ ਬੀਜੇ ਆ ਤੇ ਅੱਜ ਮੈਨੂੰ ਹੀ ਚੁਗਣੇ ਪੈ ਰਹੇ ਆ।
ਸਰਪੰਚਾ, ਹੁਣ ਕਰਨਾ ਕੀ ਆ?
ਕਰਨਾ ਕੀ ਆ, ਚੱਲ ਗਏ ਐਮਐਲਏ ਕੋਲੇ। ਉਹਨਾਂ ਨੂੰ, ਸਰਕਾਰ ਨੂੰ ਵੀ ਪਤਾ ਹੋਵੇ ਵੀ ਅੱਜ ਕੱਲ੍ਹ ਹੋ ਕੀ ਰਿਹਾ ਇੱਥੇ, ਕੋਈ ਪਤਾ ਲੱਗੇ ਉਹਨਾਂ ਨੂੰ ਵੀ।
ਚਲੋ, ਚਲੋ, ਸਾਰੇ ਜਣੇ ਚੱਲਦੇ ਆਂ।
ਚਲੋ ਚੱਲੀਏ।
ਮਿਲਦੇ ਆ ਐਮਐਲਏ ਸਾਹਿਬ ਨੂੰ, ਘਰੇ ਹੀ ਆ।
ਦੱਸਦੇ ਆ ਸਾਰੀ ਗੱਲ ਆਪਾਂ।
ਬਹੁਤ ਮਾੜੀ ਘਟਨਾ ਕੀਤੀ ਹੈ।
ਇਹ ਤਾਂ ਇਹਨਾਂ ਨੂੰ ਮੋਹ ਪੈ ਗਿਆ ਯਾਰ।
ਹਾਂ ਬਈ, ਕਿਵੇਂ ਆਏ ਹੋ?
ਐਮਐਲਏ ਸਾਹਿਬ ਨੂੰ ਮਿਲਣਾ ਜੀ।
ਮੈਂ ਨਾ ਪੁੱਛ ਕੇ ਆਉਣਾ, ਇੱਕ ਮਿੰਟ ਰੁਕੋ ਜੀ।
ਠੀਕ ਹੈ।
ਐਮਐਲਏ ਸਾਹਿਬ, ਬਾਹਰ ਪੰਚਾਇਤ ਆਈ ਹੈ, ਵੀ ਬੜੇ ਗੁੱਸੇ 'ਚ।
ਤੁਸੀਂ ਉਹਨਾਂ ਨੂੰ ਪਾਰਕ 'ਚ ਬਿਠਾਓ ਤੇ ਮੈਂ ਆਉਣਾ।
ਠੀਕ ਹੈ। ਐਮਐਲਏ ਸਾਹਿਬ ਨੇ ਕਿਹਾ ਪਾਰਕ 'ਚ ਚੱਲੋ, ਉੱਥੇ ਆ ਰਹੇ ਨੇ।
ਸਤਿ ਸ੍ਰੀ ਅਕਾਲ ਐਮਐਲਏ ਸਾਹਿਬ।
ਸਤਿ ਸ੍ਰੀ ਅਕਾਲ। ਕੀ ਗੱਲ ਆ ਸਰਪੰਚਾ, ਆ ਕਿਵੇਂ ਤੂੰ ਪੰਚਾਇਤ ਇਕੱਠੀ ਕਰੀ ਫਿਰਦਾ ਹੈਂ? ਆ ਨਾਲੇ ਜਵਾਕ ਨੂੰ ਕਿਉਂ ਚੁੱਕਿਆ ਹੈ? ਕੀ ਹੋਇਆ ਇਹਨੂੰ?
ਇਹ ਜਵਾਕ ਨਹੀਂ ਐਮਐਲਏ ਸਾਹਿਬ, ਇਹ ਜਵਾਕ ਨਹੀਂ, ਇਹ ਮੇਰੇ ਭਤੀਜੇ ਦੀ ਲਾਸ਼ ਹੈ, ਲਾਸ਼, ਜਿਹਨੂੰ ਇੱਕ ਭਈਏ ਨੇ ਬੜੀ ਬੇਰਹਿਮੀ ਨਾਲ ਮਾਰ ਦਿੱਤਾ।
ਸਰਪੰਚਾ, ਤੁਸੀਂ ਥਾਣੇ ਜਾ ਕੇ FIR ਦਰਜ ਕਰਾਓ ਤੇ ਜਵਾਕ ਦਾ ਕਰੋ ਸਸਕਾਰ, ਤੇ ਮੈਂ ਆਉਣਾ ਸਸਕਾਰ ਤੇ।
ਨਹੀਂ ਐਮਐਲਏ ਸਾਹਿਬ, ਨਹੀਂ, ਹੁਣ ਮੈਂ ਤੁਹਾਡੇ ਆਖੇ ਨਹੀਂ ਲੱਗਣਾ।
ਹੁਣ ਤੱਕ ਮੈਂ ਤੁਹਾਡੇ ਆਖੇ ਲੱਗਦਾ ਆਇਆ। ਤੁਸੀਂ ਮੈਨੂੰ ਕਿਹਾ ਭਈਆਂ ਦੀਆਂ ਵੱਧ ਤੋਂ ਵੱਧ ਵੋਟਾਂ ਬਣਾ, ਤੇ ਮੈਂ ਉਹ ਵੋਟਾਂ ਬਣਾਈਆਂ। ਤੇ ਤੁਸੀਂ ਮੈਨੂੰ ਕਿਹਾ ਇਹਨਾਂ ਦੇ ਆਧਾਰ ਕਾਰਡ ਵੀ ਬਣਾ, ਤੇ ਮੈਂ ਉਹ ਆਧਾਰ ਕਾਰਡ ਬਣਾਏ। ਫੇਰ ਕਿਹਾ ਆਟੇ ਦਾਲ ਵਾਲੇ ਰਾਸ਼ਨ ਕਾਰਡ ਬਣਾ, ਤੇ ਮੈਂ ਉਹ ਆਟੇ ਦਾਲ ਵਾਲੇ ਰਾਸ਼ਨ ਕਾਰਡ ਬਣਾਏ। ਤੇ ਨਤੀਜਾ ਕੀ ਨਿਕਲਿਆ? ਮੇਰੇ ਭਤੀਜੇ ਦੀ ਮੌਤ, ਮੇਰੇ ਭਤੀਜੇ ਦੀ ਮੌਤ, ਐਮਐਲਏ ਸਾਹਿਬ।
ਸਰਪੰਚਾ, ਮੈਨੂੰ 15 ਸਾਲ ਹੋ ਗਏ ਐਮਐਲਏ ਬਣਦੇ ਨੂੰ, ਤੇ ਉਹ ਵੀ ਇਹਨਾਂ ਦੀਆਂ ਵੋਟਾਂ ਤੇ।
ਜੇ ਐਮਐਲਏ ਸਾਹਿਬ ਤੁਸੀਂ ਇਹਨਾਂ ਦੀਆਂ ਵੋਟਾਂ ਨਾਲ ਹੀ ਬਣਨਾ ਤੇ ਤੁਸੀਂ ਪੰਜਾਬ ਛੱਡ ਜਾਓ, ਇਹਨਾਂ ਦੇ ਸਟੇਟ 'ਚ ਚਲੇ ਜਾਓ, ਉੱਥੇ ਬਣੀ ਚੱਲੋ ਇਹਨਾਂ ਦੇ ਐਮਐਲਏ, ਬਣੀ ਚੱਲੋ।
ਸਰਪੰਚਾ, ਮੈਂ ਤੇਰੇ ਨਾਲ ਸ਼ਰਾਫਤ ਨਾਲ ਪੇਸ਼ ਆ ਰਿਹਾ ਤੇ ਤੂੰ ਮੇਰੇ ਗਲ ਪੈਣ ਨੂੰ ਫਿਰਦਾ। ਚੱਲ ਫਿਰ ਤੂੰ ਦੱਸ, ਤੁਸੀਂ ਚਾਹੁੰਦੇ ਕੀ ਹੋ?
ਅਸੀਂ ਚਾਹੁੰਦੇ ਆ ਭਈਆਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢੋ ਤੇ ਇਹੋ ਜਿਹੇ ਕਤਲ ਨਾ ਹੋਣ, ਨਾ ਹੋਣ ਇਹੋ ਜਿਹੇ ਕਤਲ।
ਸਰਪੰਚਾ, ਆਪਣੇ ਜਵਾਕ ਵੀ ਆਸਟ੍ਰੇਲੀਆ, ਕੈਨੇਡਾ 'ਚ ਬੈਠੇ ਨੇ ਤੇ ਜੇ ਉਹਨਾਂ ਲੋਕਾਂ ਨੇ ਬਾਹਰ ਕੱਢਣੇ ਸ਼ੁਰੂ ਕਰਤੇ ਤੇ ਫੇਰ ਸੋਚੋ ਕੀ ਬਣੂ।
ਨਹੀਂ ਐਮਐਲਏ ਸਾਹਿਬ, ਨਹੀਂ। ਤੁਸੀਂ ਆਪਣੀ ਨੌਜਵਾਨ ਪੀੜ੍ਹੀ ਦਾ, ਆਪਣੇ ਬੱਚਿਆਂ ਦੀ ਤੁਲਨਾ ਇਹਨਾਂ ਭਈਆਂ ਦੇ ਨਾਲ ਨਾ ਕਰੋ, ਇਹਨਾਂ ਭਈਆਂ ਦੇ ਨਾਲ ਨਾ ਕਰੋ। ਆਪਣੇ ਬੱਚਿਆਂ ਨੂੰ ਦੂਜੇ ਦੇਸ਼ਾਂ ਵਿੱਚ ਜਾਣ ਲਈ ਪਹਿਲਾਂ ਉਹਨਾਂ ਦੀ ਭਾਸ਼ਾ ਸਿੱਖਣੀ ਪੈਂਦੀ ਹੈ। 5-5, 6-6 ਮਹੀਨੇ ਲਾ ਕੇ ਆਈਲੈਟਸ ਕਰਨਾ ਪੈਂਦਾ ਹੈ, ਫੇਰ ਉਹ ਇਜਾਜ਼ਤ ਦਿੰਦੇ ਆ ਕਿ ਸਾਡੇ ਦੇਸ਼ ਵਿੱਚ ਆਓ। ਆਹ ਨੰਬਰਦਾਰ ਸਾਹਿਬ ਖੜ੍ਹੇ ਆ, ਇਹਨਾਂ ਦੇ ਘਰੇ ਇੱਕ ਭਈਆ ਰੱਖਿਆ ਸੀਗਾ। 5 ਸਾਲਾਂ ਦੇ ਵਿੱਚ ਸਾਰਾ ਟੱਬਰ ਉਹਨੂੰ ਪੰਜਾਬੀ ਨਹੀਂ ਸਿਖਾ ਸਕਿਆ ਤੇ ਉਹ 10 ਦਿਨਾਂ ਦੇ ਵਿੱਚ ਆਪਦੀ ਭਾਸ਼ਾ ਸਿਖਾ ਕੇ ਚਲਾ ਗਿਆ ਇਹਨੂੰ। ਤੇ ਹਜੇ ਵੀ ਇਹ ਕਰਦੇ ਫਿਰਦੇ ਆ, ਮੱਝਾਂ ਕੋ ਦਾਣਾ ਡਾਲ ਦੋ, ਮੱਝਾਂ ਕੋ ਪਾਣੀ ਡਾਲ ਦੋ। ਐਮਐਲਏ ਸਾਹਿਬ, ਤੁਸੀਂ ਆਪਣੇ ਬੱਚਿਆਂ ਦੀ ਤੁਲਨਾ ਇਹਨਾਂ ਭਈਆਂ ਨਾਲ ਕਰ ਰਹੇ ਆ? ਆਪਣੇ ਬੱਚਿਆਂ ਦੀਆਂ 10-10 ਵਾਰੀ ਇਨਕੁਆਇਰੀਆਂ ਹੁੰਦੀਆਂ ਜਦੋਂ ਬਾਹਰਲੇ ਦੇਸ਼ ਜਾਂਦੇ ਆ। 10-10 ਵਾਰੀ ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਹੁੰਦੀ ਹੈ, ਕੋਈ ਅਪਰਾਧ ਤਾਂ ਨਹੀਂ ਕੀਤਾ, ਕੋਈ ਪੁਲਿਸ ਕੇਸ ਤਾਂ ਹੈ ਨਹੀਂ ਇਹਨਾਂ ਤੇ। ਜਦੋਂ ਆਪਣੇ ਬੱਚੇ ਬਾਹਰ ਜਾਂਦੇ ਆ, ਸਾਰਾ ਰਿਕਾਰਡ ਉਹਨਾਂ ਦੇਸ਼ਾਂ ਕੋਲੇ ਆਪਣੇ ਬੱਚਿਆਂ ਦਾ ਹੁੰਦਾ ਹੈ, ਕਿੰਨੇ ਭੈਣ ਭਰਾ ਹੈ, ਕਿੰਨੀ ਪ੍ਰਾਪਰਟੀ ਹੈ, ਕਿੱਥੇ ਰਹਿੰਦੇ ਆ ਇਹ। ਤੁਹਾਡੇ ਕੋਲੇ ਇਹਨਾਂ ਭਈਆਂ ਦਾ ਰਿਕਾਰਡ ਹੈਗਾ? ਤੁਹਾਡੀ ਸਰਕਾਰ ਕੋਲੇ ਇਹਨਾਂ ਭਈਆਂ ਦਾ ਰਿਕਾਰਡ ਹੈਗਾ? ਪਿੱਛੋਂ ਕੀ ਕਰਕੇ ਆਏ ਆ, ਕੀ ਅਪਰਾਧ ਕਰਕੇ ਆਏ ਆ, ਕੀ ਤੁਹਾਡੇ ਕੋਲੇ ਕਿਹਦਾ ਰਿਕਾਰਡ ਹੈਗਾ?
ਚੱਲ ਸਰਪੰਚਾ, ਮੈਨੂੰ ਕੋਈ ਜ਼ਰੂਰੀ ਕੰਮ ਹੈ, ਆਪਾਂ ਫੇਰ ਮਿਲਦੇ ਆਂ।
ਨਹੀਂ ਐਮਐਲਏ ਸਾਹਿਬ, ਨਹੀਂ।
ਨਹੀਂ।
ਮੇਰੀ ਗੱਲ ਪੂਰੀ ਸੁਣ ਕੇ ਜਾਓ ਪਹਿਲਾਂ।
ਨਹੀਂ, ਮੇਰੇ ਕੋਲ ਟਾਈਮ, ਬਾਅਦ ਚ ਮਿਲਾਂਗੇ ਆਪਾਂ।
ਮੈਨੂੰ ਲੱਗਦਾ ਇਹਨਾਂ ਸਰਕਾਰਾਂ ਨੇ ਕੁਛ ਨਹੀਂ ਕਰਨਾ, ਕੁਛ ਨਹੀਂ ਕਰਨਾ। ਆਪਾਂ ਨੂੰ ਸੋਚਣਾ ਪੈਣਾ ਹੈ, ਆਪ ਨੂੰ ਪੰਜਾਬੀਆਂ ਨੂੰ ਸੋਚਣਾ ਪੈਣਾ ਹੈ। ਪੰਜਾਬੀਓ, ਆਪਾਂ ਹੀ ਜਾਗ ਜੋ, ਇਹਨਾਂ ਭਈਆਂ ਦੀਆਂ ਰੇਹੜੀਆਂ ਤੇ ਜਾਣਾ ਬੰਦ ਕਰ ਦਿਓ, ਇਹਨਾਂ ਨੂੰ ਕੰਮ ਦੇਣਾ ਬੰਦ ਕਰ ਦਿਓ।
ਤੇ ਸਾਰੇ ਇਕੱਠੇ ਹੋ ਜਾਓ, ਜਿੱਦੇ ਪੰਜਾਬੀ ਜਾਗ ਗਏ, ਓਦੇ ਆਪਣਾ ਪੰਜਾਬ ਭਈਆ ਮੁਕਤ ਹੋ ਜੂਗਾ। ਇਹਨਾਂ ਸਰਕਾਰਾਂ ਤੋਂ ਕੋਈ ਉਮੀਦ ਨਹੀਂ ਰੱਖੀ ਜਾ ਸਕਦੀ। ਆਓ ਮੇਰੇ ਨਾਲ, ਆਪਾਂ ਇਹਨਾਂ ਦਾ ਮੁਕੰਮਲ ਬਾਈਕਾਟ ਕਰੀਏ।
ਚਲੋ।